ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਮੈਂ ਚੱਲ ਕਰ ਦਈਏ ਸਟਾਰਟਿੰਗ। ਤੇ ਗੱਲ ਜੀ ਤਾਂ ਹੈ ਨਹੀਂ, ਤੜਕੋ ਤੜਕੀ ਨਾਲ ਗੱਲ ਜੀ ਆਉਂਦੀ ਕੋਈ। ਤੇ ਬਸ ਉੱਠਦੇ ਆਂ ਬਈ ਤੇ ਵੇਹਣੇ ਕਰਦੇ ਆਂ ਪ੍ਰੋਗਰਾਮ ਕੋਈ ਕਿ ਅੱਜ ਮੋਟਰਸਾਈਕਲ ਲਿਆਈਏ। ਕੱਲ੍ਹ ਤਾਂ ਨਹੀਂ ਲਿਆਂਦਾ ਗਿਆ, ਕੱਲ੍ਹ ਨੂੰ ਲੈ ਤਾਂ ਲਿਆ, ਬਸ ਲਿਆਂਦਾ ਨਹੀਂ। ਚਲੋ ਕੋਈ ਨਹੀਂ, ਪਾ ਲਈਏ ਬੂਟ ਬਾਟ। 11 ਵੱਜ ਗਏ, 10:30 ਕਿ 11। ਤੇ ਅਸੀਂ ਚਲੋ ਛੱਡ ਪਰੇ ਯਾਰ, 10:30 ਹੋ ਗਏ। ਬੂਟ ਪਾ ਲਈਏ ਤੇ ਚੱਲਦੇ ਆਂ ਬਾਹਰ ਨੂੰ। ਵੇਹਣੇ ਚੱਲ ਕੇ ਕਬੂਤਰ ਆਪਣੇ, ਚੱਕ ਲਈਏ ਏਅਰਪੋਰਟ। ਇੱਕ ਮਿੰਟ, ਚਲੋ ਕੋਈ ਨਹੀਂ ਬਈ, ਕਰਦੇ ਆ ਤੁਹਾਡੇ ਨਾਲ ਸ਼ੇਅਰ ਬਾਅਦ 'ਚ। ਤੇ ਫਿਰ ਉੱਠ ਪਏ ਕਰਾਂ, ਫਿਰ ਦਿਖਾਉਣੇ ਤੁਹਾਨੂੰ। ਲਓ ਮਿੱਤਰੋ, ਚੱਲ ਪਏ ਮਨਪ੍ਰੀਤ ਕੋਲੇ। ਚੱਲਦੇ ਹਾਂ, ਕੋਈ ਕਰਦੇ ਹਾਂ ਕੰਮ ਧੰਦਾ ਜਾ ਕੇ ਕੋਈ। ਕੀ ਪਤਾ ਅੱਜ ਦਵਾਈ ਲਾਉਣੀ ਹੋਵੇ, ਮਨਪ੍ਰੀਤ ਨਾਲ ਲਵਾਵਾਂ ਕਬੂਤਰਾਂ ਦਵਾਈ ਆਪਣੇ ਨੂੰ। ਤੇ ਬਸ ਚੱਲ ਤਾਂ ਮਤਲਬ ਪੱਕੀ ਗੱਲ ਆ, ਜਮਾਂ ਪਿਆ ਹੋਆ ਜੇ ਉੱਠਿਆ ਨਹੀਂ ਹੋਣਾ ਉਹ। ਤੇ ਤੁਹਾਨੂੰ ਜਾ ਕੇ ਦਿਖਾਉਣੇ ਹੈਗੇ। ਠੰਡ ਹੈ, ਆਵਾਜ਼ ਵੀ ਨਿਕਲਦੀ ਇੱਕ ਤਾਂ। ਤੇ ਕਬੂਤਰ ਤਾਂ ਨਹੀਂ, ਅੱਜ ਤਾਂ ਨਹੀਂ ਬਾਹਰ ਕੱਢਦਾ ਨਾ। ਲਾਈਟਾਂ ਚੱਲੀ ਜਾਂਦੀਆਂ ਕਿ ਉਹ ਸਾਹਮਣੇ, ਉਹ ਚੱਲੀ ਲਾਈਟ ਬੰਦ ਨਹੀਂ ਕਰੀ ਪਤੰਦਰ ਨੇ। ਤੇ ਚਲੋ ਮਿੱਤਰੋ, ਚੱਲ ਕੇ ਵੇਹਣੇ ਕੀ ਕਰੀ ਜਾਂਦਾ ਤੇ ਕਰਾਉਣੇ ਇੰਟਰਵਿਊ ਲੈਣੇ ਜਾ ਕੇ ਉਹਦੀ ਆਪਾਂ ਇੰਟਰਵਿਊ, ਅੱਜ ਕੀ ਕਰਨਾ ਕੀ ਨਹੀਂ ਕਰਨਾ, ਠੀਕ ਹੈ, ਫੇਰ ਦਿਖਾਉਣੇ ਤੁਹਾਨੂੰ। ਲਓ ਬਈ, ਆ ਗਏ ਕਬੂਤਰਾਂ ਵਾਲੇ ਘਰ ਪਰ। ਤੇ ਚਾਚਾ ਵੇਹਣੇ ਜਾ ਕੇ, ਪਰ ਜਿੱਪ ਖੋਲ੍ਹ ਕੇ ਅੰਦਰ ਵੜ ਜਾਈਏ, ਜਿੱਪ ਖੋਲ੍ਹ ਕੇ। ਚਲੋ ਚੱਲੀਏ ਅੰਦਰ। ਲਓ ਬਈ, ਇੰਟਰਵਿਊ ਲੈਣੀ ਚਾਚੇ ਦੀ ਤੇ ਉਧਰੋਂ ਆਪਦੀ ਵੀਡੀਓ ਬਣਾਈ ਜਾਂਦਾ ਆਪਦੀ ਉਹ, ਤੇ ਕਹਿੰਦਾ ਮੈਂ ਨਹੀਂ ਇੰਟਰਵਿਊ ਦਿੰਦਾ ਤੇ ਉਹ ਭੱਜ ਗਿਆ ਬਾਹਰ ਨੂੰ। 2-3 ਘੰਟਿਆਂ ਦੀ ਆ, ਐਡਾ ਤਗੜਾ ਕੰਮ ਹੋਊਗਾ।
ਮਾੜੀ ਮੋਟੀ ਗੱਲ ਥੋੜਾ, ਪਾਰਟ ਆਉਣਗੇ ਦੋ ਤਿੰਨ। ਹਾਂ, 10-12 ਸਾਲ ਆ, 10-12 ਸਾਲ ਦਾ ਸਾਰਾ ਕੱਚਾ ਚਿੱਟਾ ਦੱਸ ਦਿਆਂਗੇ ਵੀ ਕੀ ਕੀ ਹੋਇਆ ਹੈਗਾ।
ਠੀਕ ਹੈ। ਆਇਆ ਫਿਰ ਕੋਈ ਬਣਾਵਾਂਗੇ ਵਧੀਆ ਵੀਡੀਓ ਕੋਈ ਅੱਜ। ਤੂੰ ਕੋਈ ਰੀਲਾਂ ਰੂਲਾਂ ਬਣਾ ਦੇ ਅੱਜ, ਕੋਈ ਰੀਲ ਰਾਲ ਬਣਾ ਲਈਏ। ਉਹ ਰੀਲ ਹੀ ਬਣਾ ਦੇ, ਹੋਰ ਤਾਂ ਨਹੀਂ ਕੁਛ ਬਚਦਾ, ਆਹੀ ਕੁਛ ਬਚੂਗਾ। ਬਾਕੀ ਤਾਂ ਲਾਈਟਾਂ ਬੰਦ ਹੀ ਆ ਨਾ। ਓਕੇ ਰਿਪੋਰਟ ਆ ਬਾਕੀ ਤਾਂ। ਤੂੰ ਨੀਰਾ ਕੁਤਰਿਆ ਕੇਰਾਂ ਤੂੰ ਤੇ ਮੈਂ ਇੱਥੇ ਪਿਆ ਇਹਨੇ। ਨੀਰਾ ਕੁਤਰਿਆ ਤੂੰ ਤੇ ਮੈਂ ਪਿਆ ਇਹਨੇ। ਲਓ ਮਿੱਤਰੋ, ਮੇਰੀ ਖੰਡ ਵੀ ਆ ਗਈ। ਇੱਧਰ ਆ ਖੰਡ। ਹੈ ਤੇਰਾ ਨਖਰਾ।
ਆ ਕੀ ਆ?
ਇਹ ਆਈਫੋਨ ਦੇ ਕੈਮਰੇ ਨਹੀਂ ਹੁੰਦੇ ਪ੍ਰੋਟੈਕਟ ਜੇ ਕਰਨ।
ਵਾਲੇ?
ਨਹੀਂ, ਇਹ ਤਾਂ ਸੀ ਘਰੇ ਹੀ ਪਏ ਸੀਗੇ ਤੇ ਇਹ ਹੁਣ ਲਾਉਣੇ ਆ ਜੀ। ਕੱਲ੍ਹ ਬਠਿੰਡੇ ਗਏ ਤੂੰ, ਹੱਥ ਨੇ ਗਿਆ ਸੀ ਮਨਪ੍ਰੀਤ ਨਾਲ ਖੇਤ ਨਾ ਤੂੰ?
ਹਾਂ।
ਵੇਖੀ ਸਟੋਰੀ ਮੈਂ।
ਦੂਜਾ ਹੋਰ ਨਹੀਂ ਲੱਗਿਆ ਦੂਰੋਂ ਦਾ।
ਨਹੀਂ ਨਹੀਂ, ਇਹ ਉਹ ਆ। ਇਹ ਵੀ ਦੋ, ਇਹ ਵੀ ਉਹੀ ਸੀ ਕਿਵੇਂ ਵੇਖਿਆ ਪਰ ਤੂੰ ਨਿਆਰੇ ਲੈ ਬਾਲ ਤੂੰ ਰਹਿ ਕੱਲ। ਕੱਲ ਤਾਂ ਇੱਥੇ ਬੈਠ ਤੇ ਬਾਹਲੇ ਨਿਆਰੇ ਲਏ ਤੇ ਚੌੜ ਯਾਰ, ਨਜ਼ਾਰੇ ਬਹੁਤ ਲਏ ਸੀ, ਚੌੜ ਨਹੀਂ ਜਮਾ ਨਜ਼ਾਰਾ ਵੱਜ ਗਿਆ ਜਮਾ A to Z ਹੈ ਕੱਲ ਤਾਂ।
ਮੈਂ ਤਾਂ ਆਪ ਰਿਸ਼ਤੇਦਾਰੀ ਚ ਗਿਆ ਸੀਗਾ ਕੱਲ। ਮੈਂ ਤਾਂ ਆਪ ਰਿਸ਼ਤੇਦਾਰੀ ਚ ਗਿਆ ਸੀਗਾ। ਮੈਂ ਦੱਸ ਕੇ ਨਹੀਂ ਗਿਆ ਫਿਰ। ਕੀ ਲਿਆ ਫਿਰ ਮਿੱਤਰ ਮੋਲ ਚੋਂ?
ਲੈਣਾ ਕਿਸੇ ਕਰ ਨਿਆਰੇ ਲਏ ਐ ਤਾਂ ਉੱਧਰ ਜਾ ਵੜੇ, ਇੱਧਰ ਜਾ ਵੜੇ। ਬਾਕੀ ਤੂੰ ਵੀਡੀਓ ਵੇਖੀ ਹੋਊ ਕਿ ਨਹੀਂ ਵੇਖੀ ਆਪਣੀ ਮੇਰੇ ਵਾਲੀ?
ਦੇਖੀ ਆ। ਹਾਂ, ਜੋ ਉਹ ਕੁੱਕੜ ਦੇ ਬਣੇ ਬੈਠੇ ਸੀਗੇ ਗੋਲੀ ਵਰਗੇ।
ਕਦੋਂ ਵੇਖਿਆ? ਨਹੀਂ ਤੂੰ ਕੱਲ ਸਾਰੀ ਵੇਖੀ ਹੈ, ਅੱਜ ਪਾਈ ਜਿਹੜੀ ਤੜਕੇ ਪਾਈ ਆ, ਕਦੋਂ ਵੇਖ ਲਈ?
ਹਾਂ ਹਾਂ, ਸੁਬਾ
ਕਿੰਨੇ ਵਜੇ?
ਐ ਨਾ ਨਹੀਂ ਮੈਨੂੰ ਯਾਦ ਕਿੰਨੇ ਵਜੇ ਦੇਖੀ।
ਕਿਵੇਂ ਲੱਗੀ ਵੀਡੀਓ?
ਬਹੁਤ ਵਧੀਆ ਸੀ।
ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਤੂੰ?
ਲਾਈਕ ਕਰੋ, ਸਬਸਕ੍ਰਾਈਬ ਕਰੋ ਤਾਂ ਅੱਗੇ ਸ਼ੇਅਰ ਕਰੋ।
ਠੀਕ ਹੈ, thank you, ਧੰਨਵਾਦ ਤੁਹਾਡਾ। ਲੈ ਵੀ ਇੱਕ ਜਾਨ ਮੇਰੀ ਹੋਰ ਆ ਗਈ। ਸਤਿ ਸ਼੍ਰੀ ਅਕਾਲ ਬਲਜੀਤ ਜੀ, ਕਿਵੇਂ ਕਿਵੇਂ ਹੈ?
ਸਤਿ ਸ੍ਰੀ ਅਕਾਲ। ਕਿਵੇਂ ਆ? ਬੈਠੋ ਜਨਾਬ ਜੀ। ਕਿਵੇਂ ਆ? ਵਧੀਆ ਵਧੀਆ।
ਹੋਰ ਕੀ ਬਣਦਾ?
ਆ ਕੀ ਓਏ, ਉਹ ਟੁੱਟੂਗਾ ਓਏ।
ਇਹ ਬਹੁਤ ਤਗੜੀ ਚੀਜ਼ ਹੈ।
ਇਹ ਜਹਾਜ਼ ਲਿਆਂਦਾ, ਇੱਥੇ ਬੈਠਾ ਜਾ।
ਇਹ ਚਾ ਗੋਲੀ ਕਿੱਥੇ ਹੈਗਾ?
ਮੈਂ ਤਾਂ ਇੱਥੇ ਲਾਉਂਗਾ।
ਉੱਪਰ ਮੈਂ ਆਈ ਪਾਉਂ, ਆਈ ਪਾਉਂ ਵੀਡੀਓ, ਆਈ ਪਾਉਂ, ਜਮਾ ਜਮਾ ਆਈ ਪਾਉਂ ਵੀ ਬਲਜੀਤ ਵੇਖ ਲਓ ਵੀ ਕੀ ਕੁਝ ਕਰੀ ਤੇ ਕਿਤੇ ਤਾਂ ਇੱਥੇ ਲਾਉਂ, ਕਹਿੰਦਾ ਮੈਂ ਤਾਂ ਲਾਈਟ
ਉਹ ਭਰਾਵਾ ਬੰਦਾ ਕਰ ਕਰ ਕਰੀਏ।
ਹੈ। ਬਲਜੀਤ ਓਏ ਓਏ ਕਿੱਥੇ ਗੋ ਲੋਲੀ?
ਉਹ ਆ ਗਿਆ
ਓ ਲੋਲੀ ਕਿੱਥੇ ਹੈ?
ਲੋਲੀ,
ਲੋਲੀ ਗੋਲੀ
ਲੋਲੀ।
ਆ ਬਲਜੀਤ ਆਇਆ ਬੈਠਾ, ਇਹ ਕਹਿੰਦਾ ਚੱਲਦੇ ਆ ਮੋਟਰਸਾਈਕਲ ਲੈਣ। ਖੜਦਾ ਹੁਣ ਬਲਜੀਤ ਦੁਬਾਰੇ ਬੋਲੀ, ਬਾਹਲਾ ਸੋਹਣਾ ਲੱਗਦਾ ਤੂੰ।
ਤੂੰ
Thank you bro.
ਤੇ ਚੱਲੀਏ ਮੁੰਡੇ, ਭਲਾ ਦੱਸ ਖਜ਼ਾਨੇ ਕਿੱਥੇ
ਬਾਈ ਇਹਦੀ ਮਾਂ ਨੇ ਜੰਮਿਆ ਹੀ ਸੋਹਣਾ ਹੈ।
ਅੱਜ ਆਪਾਂ ਮੋਟਰਸਾਈਕਲ ਚੱਕਣ ਜਾਂਦੇ ਹਾਂ।
ਕਹਾਂ ਪਰ ਭੈਣ ਨੂੰ ਚੱਕਰ ਨੂੰ ਚੋਰੀ ਕਰਕੇ ਲਿਆਉਣਾ, ਚੱਕਣ ਜਾਂਦੇ ਆ ਮੁੰਡੇ ਪਹਿਲੇ ਘਟਾ ਦੋਗੇ ਹੈ।
ਅੱਜ ਡਬਲ ਹੀ ਆਣਾਗਾ ਉਹਦੇ ਵਿੱਚ। ਇਹ ਬਾਈ ਇਹਦੀ ਮਾਂ ਨੇ ਜੰਮਿਆ ਹੀ ਸੋਹਣਾ ਇਹਨੂੰ ਜੰਮਿਆ ਹੀ ਸੋਹਣਾ ਇਹਦੀ ਮਾਂ ਨੇ।
ਅੱਛਾ ਚੱਲੀਏ ਫਿਰ, ਚਲੋ ਫਿਰ ਬਾਹਰ ਨਿਕਲੋ ਦਵਾ ਦਵਾ।
ਚਲੋ
ਹੁਣ ਉਹਨੂੰ ਕਿਉਂ ਭਰੀ ਜਾਂਦਾ?
ਉਹਨੂੰ ਤਾਂ ਆ ਜਾਂਦੀ ਗੱਡੀ ਲੈ ਕੇ।
ਚੱਲ ਫਿਰ ਆ ਜਾਂਦੇ ਨੂੰ ਫਿਰ ਦਿਖਾਉਣੇ। ਲਓ ਵੀ ਬਲਜੀਤ ਵੇਖੀ ਉਧਰ ਤੇਰਾ ਚੰਗਾ ਭਲਾ ਤੇਲ ਹੋਏ ਬਸ਼ਰਮ ਆ, ਤੇਲ ਵੀ ਹੈਗਾ ਮੋਟਰਸਾਈਕਲ 'ਚ।
ਚੱਲ ਚੰਗਾ, ਫੋਨ ਕੱਟ ਮੈਂ ਵੀ ਆ ਗਿਆ।
ਅੱਗੇ ਨਹੀਂ ਚੱਲਾਂਗੇ ਤੁਰ ਕੇ,
ਨਹੀਂ ਯਾਰ, ਆਏ ਨਹੀਂ ਹੁੰਦੀ ਗੱਲ, ਮੈਂ ਬਹੁਤ ਫੁੱਦੂ ਆਇਆ ਮੇਰੇ।
ਓਏ ਉਹੀ ਤਾਂ ਗੱਲ ਆ ਯਾਰ।
ਨਹੀਂ ਇਹ ਕਹਿੰਦੇ ਚੱਲਾਂਗੇ ਤੁਰ ਕੇ ਵੀ ਅਸੀਂ, ਠੀਕ ਹੈ। ਹੈ ਬਲਜੀਤ ਚੰਗਾ ਭਲਾ ਤੇਲ ਹੈ ਤੇ ਨਾਲੇ ਤੁਰੇ ਚੱਲਦੇ ਹੋਗੇ ਹੈ, ਅੱਗੇ ਤੁਰ ਕੇ ਚੱਲਾਂਗੇ।
ਓਏ ਬਲੱਡ ਵਧਾਤਾ ਯਾਰ ਸਾਰਾ ਕੰਮ ਦਾ ਯਾਰ, ਹੋਰ ਕੀ ਹੈ ਯਾਰ, ਮੇਰੇ ਤਾਂ ਬਲੱਡ ਵਧਾਤਾ। ਇਹ ਫੁੱਦੂ ਬਣਾਈਆਂ ਨੇ ਰਹਿੰਦੀਆਂ ਯਾਰ।
ਚਲੋ ਕੋਈ ਨੀ, ਫੇਰ ਦਿਖਾਉਣੇ ਤੁਹਾਨੂੰ। ਲੋ ਵੀ ਤੜਕੇ ਦੀ ਵੀਡੀਓ ਨਹੀਂ ਬਣੀ ਜਮਾ ਵੀ, ਤੇ ਮੋਟਰਸਾਈਕਲ ਲੈਣ ਗਏ ਸੀ ਗੋਲੀ। ਹੈ ਗੋਲੀ ਮੋਟਰਸਾਈਕਲ ਲੈ ਲਿਆ, ਆਹ ਲੈ ਲਿਆ ਮੋਟਰਸਾਈਕਲ ਵੀ, ਚੌੜ ਨਹੀਂ ਸੱਚੀ ਲੈ ਲਿਆ।
ਹਾਂ ਹਾਂ, ਮੋਟਰਸਾਈਕਲ ਲੈ ਲਿਆ ਉਹ ਵਾਲਾ। ਉਹ ਕਰਦੇ ਨੀ ਹੁੰਦੇ।
ਹਾਂ ਤਾਂ ਇਹ ਸਹੀ ਹੈ ਮੋਟਰਸਾਈਕਲ, ਓਕੇ ਰਿਪੋਰਟ ਜਮਾ ਜਮਾ
ਸਹੀ ਆ, ਓਕੇ ਆ, ਓਕੇ ਆ, ਬਹੁਤ ਓਕੇ ਓਕੇ ਆ। ਹਾਂ, ਬਹੁਤ ਵਾਦੀ ਸਹੀ ਆ ਮੋਟਰਸਾਈਕਲ।
ਭੈਣ ਦੇ ਵੱਜੀ ਗਏ ਨਾਲ।
ਉਹ ਮੈਂ ਕਿਹਾ ਮੋਟਰਸਾਈਕਲ ਸਹੀ ਆ, ਉਖਲੇ ਚ ਨਹੀਂ ਵੱਜਦਾ, ਸਹੀ ਆ ਮੋਟਰਸਾਈਕਲ। ਉੱਤੇ ਕਰੇ ਵੜਦੇ ਹੁੰਦੇ।
ਇਹ ਕਹ ਭੈਣ ਚੋਦ ਦਾ ਵੱਜ ਗਈ ਗੱਲ, ਐਵੇਂ ਵੱਜਦੀ ਹੁੰਦੀ ਹੈ।
ਮੋਟਰਸਾਈਕਲ ਬਹੁਤ ਵਧੀਆ ਫਿਰ ਰੋਣਾ ਰੋਣਾ।
ਆਹ ਮੋਟਰਸਾਈਕਲ ਵੀ ਦੇਖ ਲਓ ਤੇ ਆਹ ਦੇਖ, ਠੀਕ ਹੈ। ਇਹ ਹੁਣ ਰੇਟ ਨਹੀਂ ਦੱਸਦੇ ਉਹਨੂੰ ਰੇਟ।
ਰੇਟ ਬਹੁਤ ਮਹਿੰਗਾ ਗਾ, 50,000 ਦਾ।
ਹਾਂ ਅੱਜ ਵੀਡੀਓ ਮੇਰਾ ਜਮਾ ਛੋਟੀ ਹੀ ਬਣੂਗੀ, ਅੱਜ ਹਰ ਦਿਨ ਬਣਾਈ ਨਹੀਂ ਗਈ, ਠੀਕ ਹੈ।
ਕਿੰਨੇ ਬਣਾਉਂਗਾ
ਡੇਲੀ ਪੈਂਦਾ, ਹਾਂ ਡੇਲੀ।
ਕੀ ਪੈਂਦਾ? ਚੱਲ ਫਿਰ ਬਣਾਉਣਾ।
ਬਸ ਚੱਲਦੇ ਆ ਫਿਰ ਵੀ, ਫੇਰ ਦਿਖਾਉਣੇ ਜੀ। ਹਾਂਜੀ ਘਰੇ ਆ ਗਏ ਸੀਗੇ ਤੇ ਇਹਨਾਂ ਨੂੰ ਵੇਖ ਲਈਏ ਯਾਰ, ਦਾਣੇ ਪਾਣੀ ਪਾ ਦਈਏ ਮਾੜੇ ਮੋਟੇ, ਜੇ ਨਾ ਹੋਏ ਤਾਂ। ਦਾਣੇ ਤਾਂ ਹੈ ਨਹੀਂ ਭਰਾ। ਪਹਿਲੀ ਗੱਲ ਅੱਜ ਵੀ ਵੀਡੀਓ ਨਹੀਂ ਬਣੀ, ਠੀਕ ਆ। ਅੱਜ ਮਨਪ੍ਰੀਤ ਦੇ ਚੈਨਲ ਤੇ ਵੀਡੀਓ ਸਾਰੀ ਉਹਨੇ ਮਨਪ੍ਰੀਤ ਨੇ ਬਣਾਈ ਆ, ਮੇਰੀ ਆਪਦੀ ਪਹੁੰਚ ਹੀ ਨਹੀਂ ਪਈ ਬਣਾਉਣ ਦੀ। ਤੇ ਬਾਕੀ ਅੱਜ ਆਪਾਂ ਮੋਟਰਸਾਈਕਲ ਲੈ ਹੀ ਆਂਦਾ, ਠੀਕ ਆ। ਇੱਕ ਮਿੰਟ ਰੁਕ ਜਾਓ। ਜਦੋਂ ਤੁਹਾਨੂੰ ਪਤਾ ਮੋਟਰਸਾਈਕਲ ਲੈ ਆਂਦਾ ਆਪਾਂ, ਤੇ ਵੀਡੀਓ ਅੱਜ ਨਹੀਂ ਬਣੀ, ਨਹੀਂ ਓਡੀ ਖਾਸ। ਕੱਲਾ ਬਾਜਰਾ ਨਾ ਪਾ ਦੇ ਇਹਨਾਂ ਨੂੰ, ਕੱਲਾ ਬਾਜਰਾ ਪਾਣੇ, ਪਾਣੀ ਸਾਫ਼ ਹੀ ਹੁੰਦਾ, ਡੰਗਾ ਲਾਹੁੰਦਾ ਹੈਗਾ। ਪਾਣੀ ਤੜਕੇ ਬਦਲ ਦਿਆਂਗੇ। ਤੇ ਇੱਕ, ਦੋ, ਤਿੰਨ, ਚਾਰ ਤਾਂ ਬੈਠੀ ਹੈ। ਕੱਲਾ ਬਾਜਰਾ ਪਾ ਲਈਏ, ਬਾਜਰਾ ਤੇ ਮੱਕੀ ਇਹਨਾਂ ਨੂੰ ਨਾ। ਕੱਲੀ ਮੱਕੀ ਦੇ ਬਾਜਰੇ ਪਾਵਾਂਗੇ। ਲਓ ਬਈ, ਆਜੋ, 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 ਆਜੋ। ਲਓ ਬਈ, ਦਾਣੇ ਪਾ ਤੇ, ਪਾਣੀ ਸੀਗਾ ਪਹਿਲਾਂ ਹੀ। ਕਰਤੀ ਓਕੇ ਰਿਪੋਰਟ ਇਹਨਾਂ ਦੀ। ਬਸ ਵੀਡੀਓ ਦੀ ਐਂਡਿੰਗ ਆਪਾਂ ਹੁਣ ਇੱਥੇ ਹੀ ਕਰਦੇ ਹਾਂ ਹੁਣ। ਉਹ ਇੱਕੋ ਹੀ ਗੱਲ ਆ, ਅੰਦਰ ਜਾ ਕੇ ਕਰਨੀ, ਇੱਥੇ ਹੀ ਕਰਨੀ, ਅੰਦਰ ਜਾ ਕੇ ਕਿਹੜਾ ਮੈਂ ਕੋਈ ਖਾਸ ਗੱਲ ਦੱਸ ਦੂੰ ਤੁਹਾਨੂੰ? ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਰ ਤਾਂ ਕੋਈ। ਇੱਕ ਮਿੰਟ ਰੁਕ ਜਾਓ, ਆਹ ਧਰ ਦਈਏ। ਇੱਕ ਮਿੰਟ। ਤੇ ਹਾਂਜੀ, ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ, ਮੋਟਰਸਾਈਕਲ ਲਿਆਂਦਾ ਆਪਾਂ। ਤੇ ਬਸ ਠੀਕ ਹੈ ਯਾਰ, ਬਾਹਲੀ ਗੱਲਾਂ ਹੈ ਨਹੀਂ ਮੇਰੇ ਕੋਲੇ। ਬਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਦੱਬ ਕੇ, ਠੀਕ ਹੈ। ਕਰਦੇ ਹੈ ਨਹੀਂ ਅੱਜ ਵਾਲੀ ਵੀਡੀਓ 400-500 ਵਿਊ ਹੈ, 3-3 ਹਜ਼ਾਰ ਬੰਦਾ ਸਬਸਕ੍ਰਾਈਬਰ ਆਪਣੇ, ਤੇ ਵੇਂਹਦਾ 500 ਬੰਦਾ ਸਿਰਫ, ਠੀਕ ਹੈ। ਚਲੋ ਓਕੇ, ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤੇ ਬਣੇ ਰਹੋ।